ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੋ ਰਿਹਾ ਸ਼ਾਮ ਦਾ 4:15 ਦਾ ਹੋ ਰਿਹਾ ਤੇ ਮੈਂ ਇੱਧਰ ਲੈ ਕੇ ਆਈ ਸਬਜ਼ੀ, ਕੱਦੂ ਦੀ ਸਬਜ਼ੀ ਕੱਟਦੇ ਹਾਂ, ਸ਼ਾਮ ਦੀ ਤਿਆਰੀ ਕਰਦੇ ਹਾਂ ਸਬਜ਼ੀ ਵੀ। ਕਿਚਨ 'ਚ ਮੈਂ ਨਾ ਗੈਸ ਤੇ ਘਿਓ ਰੱਖ ਕੇ ਆਈ ਗਰਮ ਕਰਨਾ, ਐਨੇ ਸਬਜ਼ੀ ਕੱਟਦੇ ਸਬਜ਼ੀ ਬਣਦੇ ਘਿਓ ਬਣ ਜੂਗਾ। ਸਬਜ਼ੀ ਨੂੰ ਤੜਕਾ ਲਗਾ ਕੇ ਬਣਾ ਕੇ ਸਬਜ਼ੀ ਤੇ ਮੈਂ ਫਿਰ ਘਿਓ ਨੂੰ ਤਿਆਰ ਦੂੰਗੀ। ਅੱਜ ਚਾਹ ਜਲਦੀ ਪੀ ਲਈ ਮੈਂ, ਦਵਿੰਦਰ ਆਏ ਸੀਗੇ ਬਾਹਰੋਂ, ਉਹ ਕਹਿੰਦੇ ਚਾਹ ਕਰ ਲਓ ਤੇ 3 ਕੁ ਵਜੇ ਆਏ ਸੀ, ਕਹਿੰਦੇ ਚਾਹ ਕਰ ਲਓ। ਮੈਂ ਚੱਲ ਫਿਰ ਮੈਂ ਵੀ ਆਪਣੇ ਨਾਲ ਹੀ ਕਰ ਲੈਂਦੀ ਹਾਂ, ਅਲੱਗ ਤੋਂ ਬਾਅਦ 'ਚ ਕੀ ਕਰੂੰਗੀ, ਕਿਉਂਕਿ 3:30 ਮੈਂ ਵੀ ਚਾਹ ਕਰਦੀ ਹੁੰਦੀ ਹਾਂ, 3:45 3:30, ਫਿਰ ਮੈਂ ਵੀ ਨਾਲ ਹੀ ਪੀ ਲਈ ਚਾਹ, ਥੋੜ੍ਹੀ ਜਲਦੀ ਪੀ ਲਈ। ਤੇ ਹੁਣ ਭਾਂਡੇ ਵਗੈਰਾ ਸਾਫ਼ ਕਰਕੇ ਆਈ ਹਾਂ, ਘਿਓ ਰੱਖਿਆ ਹੀ ਗਰਮ ਕਰਨਾ, ਵਿੱਚੋਂ ਲੱਸੀ ਕੱਢ ਕੇ ਸਬਜ਼ੀ ਕੱਟ ਦਿਆਂਗੇ। ਸ਼ਾਮ ਦੀ ਕਰਦੇ ਹਾਂ ਤਿਆਰੀ, ਸਵੇਰ ਦਾ ਕਰ ਲਓ ਸ਼ਾਮ ਦਾ ਫਿਕਰ ਪੈ ਜਾਂਦਾ, ਸ਼ਾਮ ਦੀ ਸਬਜ਼ੀ ਦਾ ਇੰਤਜ਼ਾਮ ਹੁੰਦਾ ਫਿਰ ਸਵੇਰ ਦਾ ਫਿਕਰ ਪੈ ਜਾਂਦਾ ਵੀ ਸ਼ਾਮ ਦਾ ਤਾਂ ਹੁਣ ਹੋ ਗਿਆ, ਸਵੇਰੇ ਕੀ ਕਰਾਂਗੇ, ਹੈ ਨਾ। ਇਹ ਚੱਲਦਾ ਕੰਮ ਧੰਦਾ। ਬਾਹਰ ਬਹੁਤ ਹਨੇਰੀ ਚੱਲਦੀ ਹੈ, ਮੌਸਮ ਖਰਾਬ ਆ, ਪੂਰੀ ਤੇਜ਼ ਹਵਾ ਚੱਲ ਰਹੀ ਹੈ। ਉਹ ਧੁੱਪ ਹੈ ਪਰ ਹਵਾ ਬਹੁਤ ਤੇਜ਼ ਚੱਲ ਰਹੀ ਹੈ। ਜਿਹੜੀ ਆਹ ਵਾਲੀ ਟਰੇ ਹੈ ਨਾ ਸਟੀਲ ਦੀ, ਇਹ ਮੇਰੇ ਵਿਆਹ ਵਾਲੇ ਭਾਂਡਿਆਂ ਸੀਗੀ, ਇਹਨੂੰ ਆਪਾਂ ਰਾਈਸ ਟਰੇ ਕਹਿ ਦਿੰਦੇ ਹੁੰਦੇ ਹੈਗੇ, ਸਟੀਲ ਦੀ ਹੈ। ਪਹਿਲਾਂ ਤਾਂ ਮੈਂ ਯੂਜ਼ ਨਹੀਂ ਕੀਤੀ ਸੀ, ਪਈ ਸੀ ਐਂ, ਜਦੋਂ ਫਿਰ ਅਸੀਂ ਰੈਨੋਵੇਸ਼ਨ ਕਰ ਲਈ ਕਿਚਨ ਤੋਂ, ਚਲੋ ਜਗ੍ਹਾ ਬਣ ਗਈ ਭਾਂਡੇ ਰੱਖਣ ਨੂੰ। ਪਹਿਲਾਂ ਵਾਲੀ ਕਿਚਨ 'ਚ ਜਗ੍ਹਾ ਬਹੁਤ ਬਹੁਤ ਘੱਟ ਜਗ੍ਹਾ ਸੀ, ਉਹ 'ਚ ਕੈਬੀਨਟਸ ਬਹੁਤ ਘੱਟ ਸੀ ਸਮਾਨ ਰੱਖਣ ਵਾਸਤੇ, ਉਹ ਵੀ ਵੈਲ ਫਰਨਿਸ਼ਡ ਜਿਹੇ ਨਹੀਂ ਹੈਗੇ ਸੀ, ਜਸਟ ਬਾਹਰੋਂ ਬਾਹਰੋਂ ਕਬਰਡ ਸੀ, ਅੰਦਰੋਂ ਕੋਈ ਇੰਨੇ ਵਧੀਆ ਨਹੀਂ ਸੀਗੇ। ਅਤੇ ਹੁਣ ਮੈਂ ਇਹਨੂੰ ਯੂਜ਼ ਕਰਦੀ ਹਾਂ ਸਬਜ਼ੀ ਕੱਟਣ ਵਾਸਤੇ। ਮੈਂ ਕਿਹਾ ਫਿਰ ਮੈਂ ਰੱਖ ਕੇ ਵੀ ਕੀ ਕਰਨੀ ਆ ਨਾ, ਫਿਰ ਮੈਂ ਕੱਢ ਲਈ ਸੀ ਬਾਹਰ ਤੇ ਸਬਜ਼ੀ ਕੱਟਣ ਦੇ ਕੰਮ ਆ ਜਾਂਦੀ, ਕੋਈ ਫਰੂਟ ਕੱਟਣਾ ਕਾਫੀ ਆਪਾਂ ਸਬਜ਼ੀ ਕੱਟਣੀ ਉਹਦੇ ਕੰਮ ਆ ਜਾਂਦੀ ਹੈ। ਫਿਰ ਆਪਦੀਆਂ ਚੀਜ਼ਾਂ ਵਧੀਆ ਲੱਗਦੀਆਂ ਯੂਜ਼ ਕਰਨੀਆਂ, ਪਈਆਂ ਰਹਿ ਜਾਣਗੀਆਂ, ਬੱਚਿਆਂ ਨੇ ਵਰਤਣੀਆਂ ਨਾ ਵਰਤਣੀਆਂ, ਫਿਰ ਐਂ ਹੁੰਦਾ ਵੀ ਆਪਦੀ ਲਈ ਹੋਈ ਚੀਜ਼, ਆਪਦੀ ਕੋਈ ਵਿਆਹ ਦੀ ਕੋਈ ਨਿਸ਼ਾਨੀ ਵਰਤ ਲਈਏ ਜਿੰਨੀ ਕੁ ਆਪਾਂ ਵਰਤ ਸਕਦੇ ਹਾਂ। ਅੱਗੇ ਮੈਂ ਚੀਜ਼ਾਂ ਸਾਂਭ ਕੇ ਰੱਖਦੀ ਹੁੰਦੀ, ਕੋਈ ਕਰੋਕਰੀ ਲਿਆਂਦੀ ਕੁਛ ਹੋਰ, ਹੁਣ ਮੈਂ ਇੰਨੀਆਂ ਜ਼ਿਆਦਾ ਨਹੀਂ ਮੈਂ ਸਾਂਭਦੀ। ਹਾਂ, ਜਿਹੜੇ ਕੁਛ ਚੀਜ਼ਾਂ ਨਹੀਂ ਵਰਤੋਂ 'ਚ ਆਪਾਂ ਕਰ ਲਿਆ ਸਕਦੇ ਹਾਂ ਨਾ ਰੋਜ਼ ਰੋਜ਼, ਉਹ ਚਲੋ ਪਈਆਂ ਰਹਿੰਦੀਆਂ ਨੇ। ਜਿੰਨੀਆਂ ਕੁ ਪਰ ਯੂਜ਼ ਹੁੰਦੀਆਂ ਨੇ ਮੈਂ ਕਰਦੀ ਹਾਂ। ਕੋਈ ਵੀ ਬਾਊਲਸ ਵਧੀਆ, ਕੌਲੀਆਂ, ਪਲੇਟਾਂ ਜਿੰਨੇ ਯੂਜ਼ ਆਪਾਂ ਕਰ ਸਕਦੇ ਹਾਂ ਮੈਂ ਕਰਦੀ ਹਾਂ, ਕੱਢਦੀ ਹਾਂ ਭਾਂਡੇ। ਐਂ ਨਹੀਂ ਕਰਦੀ ਵੀ ਇਹ ਤਾਂ ਨਵੇਂ ਨੇ, ਇਹ ਤਾਂ ਕੱਢਣੇ ਨਹੀਂ, ਤਾਂ ਆਏ ਗਏ ਤੋਂ ਕਰਨਗੇ, ਨਹੀਂ ਆਏ ਗਿਆ ਆਊ ਨਾ ਆਊ ਕਿੱਦਾਂ ਆਊ ਪਤਾ ਨਹੀਂ, ਹੈ ਨਾ। ਮੈਂ ਫਿਰ ਯੂਜ਼ ਕਰ ਲੈਂਦੀ ਹਾਂ ਹੁਣ। ਚਲੋ ਜੀ ਸਬਜ਼ੀ ਕੱਟ ਲਈਏ, ਫਿਰ ਸਬਜ਼ੀ ਕੱਟ ਕੇ ਕਿਚਨ ਚ ਲਾਉਂਦੇ ਹਾਂ ਝੂਟੀ, ਫਿਰ ਮੈਂ ਗੁਰਦੁਆਰੇ ਵੀ ਜਾਣਾ। ਦੇਖਦੇ ਹਾਂ ਵੀ ਸਬਜ਼ੀ ਬਣਾ ਕੇ ਜਾਵਾਂ ਕਿ ਆ ਕੇ ਬਣਾਵਾਂ, ਸੋਚਦੇ ਹਾਂ ਹਾਲੇ ਇਹਦੇ ਬਾਰੇ। ਤੁਸੀਂ ਇੰਨੇ ਸਵੇਰ ਦੀ ਮੇਰੀ ਵੀਡੀਓ ਦੇਖ ਲਓ, ਮੈਂ ਸਵੇਰੇ ਵੀ ਡਸਟਿੰਗ ਵਗੈਰਾ ਸਾਫ਼ ਸਫਾਈ ਜੀ ਕਰੀ ਸੀ, ਵੀਡੀਓ ਸ਼ੂਟ ਕਰੀ ਥੋੜ੍ਹੀ, ਉਹ ਦੇਖੋ ਤੇ ਤੁਹਾਨੂੰ ਮੈਂ ਫਿਰ ਉਸ ਤੋਂ ਬਾਅਦ ਮਿਲਦੀ ਹਾਂ। ਇਹ ਨਾ ਸਵੇਰ ਦਾ ਟਾਈਮ ਸੀਗਾ ਅਤੇ ਸਵੇਰੇ ਮੈਂ ਇਹ ਵੀਡੀਓ ਸ਼ੂਟ ਕੀਤੀ ਸੀ, ਮੈਂ ਕਰ ਰਹੀ ਸੀ ਡਸਟਿੰਗ। ਅਤੇ ਡਸਟਿੰਗ ਅੱਜ ਕੱਲ੍ਹ ਹੁਣ ਡੇਲੀ ਹੀ ਕਰਨੀ ਪੈਂਦੀ ਹੈ, ਡੇਲੀ ਹਰ ਰੋਜ਼। ਇੱਕ ਦਿਨ ਤੁਸੀਂ ਡਸਟਿੰਗ ਨਾ ਕਰੋ, ਮਿਸ ਹੋ ਜੇ ਤਾਂ ਅਗਲੇ ਦਿਨ ਐਂ ਲੱਗੂ ਬਸ ਪਤਾ ਨਹੀਂ ਕਿੰਨੇ ਦਿਨ ਹੋ ਗਏ ਸਾਫ਼ ਸਫਾਈ ਕਰੀ ਨੂੰ, ਇੰਨੀ ਇੰਨੀ ਜ਼ਿਆਦਾ ਮਿੱਟ ਚੜ੍ਹ ਜਾਂਦਾ, ਇੰਨੀ ਡਸਟ। ਦਰਵਾਜ਼ੇ ਬੰਦ ਕਰ ਲਓ, ਖਿੜਕੀਆਂ ਬੰਦ ਕਰ ਲਓ ਤਾਂ ਵੀ ਫਰਨੀਚਰ 'ਤੇ ਹੱਥ ਮਾਰਾਂਗੇ ਨਾ ਤਾਂ ਮਿੱਟੀ ਹੀ ਨਜ਼ਰ ਆਊਗੀ, ਹੱਥਾਂ 'ਤੇ ਲੱਗੂ ਫੀਲ, ਡਸਟ ਫੀਲ ਹੁੰਦੀ ਹੈਗੀ। ਇਹੋ ਜਿਹਾ ਮੌਸਮ ਆ। ਅਤੇ ਹੁਣ ਤਾਂ ਮੇਰੀ ਕੋਸ਼ਿਸ਼ ਰਿਹਾ ਕਰੂਗੀ ਕਿ ਮੈਂ ਥੋੜ੍ਹਾ ਥੋੜ੍ਹਾ ਖਾਸ ਕਰ ਐਂਟਰੈਂਸ ਡੋਰ ਹੋ ਗਿਆ, ਲੋਬੀ ਹੋ ਗਿਆ, ਤਾਂ ਮੈਂ ਰੋਜ਼ ਹੀ ਸਾਫ਼ ਕਰਾਂ। ਕਰਦੀ ਵੀ ਹਾਂ, ਪਰ ਕਦੇ ਨਾ ਕਦੇ ਫਿਰ ਵੀ ਇੱਕ ਦਿਨ ਮਿਸ ਹੋ ਜਾਂਦੀ ਹੈ ਨਾ। ਡੇਲੀ ਆਪਣੇ ਕੰਮ ਬਦਲਦੇ ਰਹਿੰਦੇ ਨੇ, ਜੇ ਕਦੇ ਜ਼ਿਆਦਾ ਹੁੰਦੇ ਨੇ, ਕਦੇ ਘੱਟ ਹੁੰਦੇ ਨੇ, ਕਦੇ ਕਿਸੇ ਕੰਮ ਨੂੰ ਆਪਾਂ ਟਾਈਮ ਦੇ ਪਾਉਂਦੇ, ਕਦੇ ਨਹੀਂ ਦੇ ਪਾਉਂਦੇ, ਕਦੇ ਕੱਪੜਿਆਂ ਵੱਲ ਬਿਜ਼ੀ ਹੋ ਜਾਂਦੇ ਹਾਂ, ਕਦੇ ਕਿਚਨ 'ਚ ਜ਼ਿਆਦਾ ਕੰਮ ਹੋ ਜਾਂਦਾ। ਅੱਜ ਮੈਂ ਕਿਚਨ ਦੀ ਦਾਲ ਸਬਜ਼ੀ ਵਗੈਰਾ ਬਣਾਤੀ, ਆਟਾ ਗੁੰਨਤਾ, ਭਾਂਡੇ ਵਗੈਰਾ ਸਾਫ਼ ਕਰਕੇ ਫਿਰ ਡਸਟਿੰਗ ਵੱਲ ਲੱਗੀ ਸੀ। ਕੱਪੜੇ ਅੱਜ ਹੈ ਨਹੀਂ ਸੀ, ਜੇ ਕੱਪੜੇ ਹੁੰਦੇ ਸ਼ਾਇਦ ਫਿਰ ਡਸਟਿੰਗ ਨਹੀਂ ਹੋਣੀ ਸੀ ਨਾ। ਇਸ ਤਰ੍ਹਾਂ ਕੁਛ ਰੂਟੀਨ ਹੁੰਦਾ ਰੋਜ਼ ਦਾ, ਸੇਮ ਸੇਮ ਰੂਟੀਨ ਨਹੀਂ ਹੁੰਦਾ। ਜਦੋਂ ਆਪਾਂ ਡਸਟਿੰਗ ਕਰਨ ਲੱਗ ਜਾਂਦੇ, ਮੇਰਾ ਤਾਂ ਬੜਾ ਦਿਲ ਕਰਦਾ, ਬਹੁਤ ਦਿਲ ਕਰਦਾ ਵੀ ਡਸਟਿੰਗ ਕਰੀ ਚੱਲਾਂ, ਕਿਉਂਕਿ ਜਿਹੜਾ ਏਰੀਏ ਦੀ ਆਪਾਂ ਸਫਾਈ ਕਰ ਦਿੰਦੇ ਹਾਂ, ਉਹ ਫਿਰ ਜਿਵੇਂ ਜਿਵੇਂ ਸਾਫ਼ ਲੱਗੀ ਜਾਂਦਾ ਨਾ ਘਰ, ਫਿਰ ਐਂ ਲੱਗਦਾ ਵੀ ਆਪਾਂ ਅੱਗੇ ਹੋਰ ਵਧੀ ਚੱਲੀਏ, ਆਹ ਨਾ ਕਰਦੀ, ਆਹ ਨਾ ਕਰਦੀ। ਬਹੁਤ ਲੁੱਕ ਹੀ ਚੇਂਜ ਹੋ ਜਾਂਦੀ ਘਰ ਦੀ ਸਾਫ਼ ਸਫਾਈ ਕਰਨ ਤੋਂ ਬਾਅਦ। ਜਿਵੇਂ ਹੁਣ ਸੋਫੇ ਦੇ ਕਵਰ ਮੈਂ ਝਾੜ ਕੇ ਵਿਛਾ ਦੂੰਗੀ, ਸੈੱਟ ਕਰ ਦੂੰਗੀ, ਇੰਨੇ ਨਾਲ ਹੀ ਨਾ ਆਪਣਾ ਏਰੀਆ ਵਧੀਆ ਲੱਗਣ ਲੱਗ ਜਾਂਦਾ, ਅੱਛਾ ਦਿਖਦਾ ਦੇਖਣ ਵਿੱਚ। ਅਤੇ ਆਪਦਾ ਘਰ ਵਧੀਆ ਹੋਵੇ, ਔਰਗਨਾਈਜ਼ਡ ਹੋਵੇ, ਬੈਠਣ ਨੂੰ ਖੜ੍ਹਨ ਨੂੰ ਦਿਲ ਕਰਦਾ, ਆਪਣੇ ਘਰੇ ਰਹਿਣ ਨੂੰ ਵੀ ਦਿਲ ਕਰਦਾ। ਫਿਰ ਜਿੱਥੇ ਖਿਲਾਰਾ ਪਿਆ ਹੋਵੇ ਉੱਥੇ ਤਾਂ ਦਿਲ ਕਰਦਾ ਵੀ ਭੱਜ ਜਾਈਏ। ਹੁਣ ਟੇਬਲ 'ਤੇ ਜਿੰਨਾ ਵੀ ਐਕਸਟਰਾ ਸਮਾਨ ਪਿਆ ਉਹ ਚੱਕ ਕੇ ਰੱਖੂੰਗੀ ਜਿੱਥੇ ਇਹਨਾਂ ਦੀ ਜਗ੍ਹਾ। ਕੁਛ ਤਾਂ ਫੈਮਿਲੀ ਮੈਂਬਰਸ ਨਾ ਆਪਣੀ ਰਿਸਪੋਂਸੀਬਿਲਿਟੀ ਸਮਝਦੇ ਨਹੀਂ ਹੈਗੇ ਹੈ ਨਾ, ਵੀ ਸਾਡੀ ਵੀ ਕੋਈ ਰਿਸਪੋਂਸੀਬਿਲਿਟੀ ਬਣਦੀ ਹੈ ਘਰੇ, ਵੀ ਅਸੀਂ ਵੀ ਕੋਈ ਚੀਜ਼ ਇੱਧਰ ਉੱਧਰ ਚੱਕਦੇ ਨਹੀਂ, ਚੱਕਣਗੇ ਕਿਤੋਂ, ਰੱਖਣਗੇ ਕਿਤੇ ਬਸ। ਚਲੋ ਜੀ, ਫਿਰ ਜਿਹਨੂੰ ਮੇਰੇ ਵਰਗੀ ਨੂੰ ਆਦਤ ਆ ਵੀ ਹਰ ਇੱਕ ਚੀਜ਼ ਆਪਣੀ ਜਗ੍ਹਾ 'ਤੇ ਹੋਵੇ, ਫਿਰ ਮੈਂ ਚੱਕਦੀ ਰਹਿੰਦੀ ਹਾਂ ਪਿੱਛੇ ਪਿੱਛੇ। ਅੱਜ ਮੈਂ ਲੌਬੀ ਦੀ ਡਸਟਿੰਗ ਕਰਨੀ ਸੀ ਜਾਂ ਫਿਰ ਮੈਂ ਆਪਣੇ ਰੂਮ ਦੀ ਕਰੂੰਗੀ, ਇੰਨਾ ਕੁ ਮੇਰਾ ਹੈਗਾ ਸੀ ਅੱਜ, ਕਿਉਂਕਿ ਡਸਟਿੰਗ ਕਰਨ 'ਤੇ ਵੀ, ਲੌਬੀ ਦੀ ਡਸਟਿੰਗ ਕਰਨ 'ਤੇ ਵੀ ਟਾਈਮ ਲੱਗ ਗਿਆ। ਦਰਵਾਜ਼ਾ ਨਾ, ਮੇਨ ਡੋਰ ਆ ਜਿਹੜਾ ਲੌਬੀ ਵਾਲਾ, ਅੰਦਰੋਂ ਝਾੜੋ, ਬਾਹਰੋਂ ਝਾੜੋ, ਕਿਉਂ ਡਸਟ ਹੁਣ ਜ਼ਿਆਦਾ ਆਉਂਦੀ ਹੈ, ਥੋੜ੍ਹਾ ਜਿਹਾ ਜ਼ਿਆਦਾ ਅੱਛੀ ਤਰ੍ਹਾਂ ਝਾੜਨਾ ਪੈਂਦਾ, ਉੱਥੇ ਟਾਈਮ ਜ਼ਿਆਦਾ ਲੱਗ ਜਾਂਦਾ। ਬਾਕੀ ਡਿਪੈਂਡ ਕਰਦਾ ਆਪਣੇ ਕੰਮਾਂ 'ਤੇ, ਕਿੰਨਾ ਕੁ ਆਪਣੇ ਕੋਲ ਟਾਈਮ ਹੈ, ਕਿੰਨੇ ਕੁ ਕੰਮ ਆਪਾਂ ਹੋਰ ਕਰਨੇ ਨੇ, ਕਿੰਨੇ ਕਰ ਲਏ, ਕੀ ਰਹਿ ਗਿਆ। ਅਤੇ ਆਹ ਵਾਲਾ ਟੇਬਲ ਆ ਜਿਹੜਾ, ਇਹਦੇ ਸ਼ੀਸ਼ੇ 'ਤੇ ਅਤੇ ਟੇਬਲ ਦੇ ਬੇਸ 'ਤੇ ਵਿਚਾਲੇ ਨਾ ਸਪੇਸ ਦਿੱਤੀ ਹੋਈ ਆ, ਅਤੇ ਉੱਥੇ ਹੱਥ ਤਾਂ ਜਾਂਦਾ ਨਹੀਂ ਫਿਰ, ਪਰ ਸਾਫ਼ ਤਾਂ ਫਿਰ ਕਰਨਾ ਹੀ ਆ। ਇਹ ਤਾਂ ਹੈ ਵੀ ਸਾਫ਼ ਨਹੀਂ ਕਰਾਂਗੇ ਕਿ ਇਹਨਾਂ ਕਿਵੇਂ ਕੋਈ ਜੁਗਾੜ ਲਾ ਕੇ ਕੁਛ ਨਾ ਕੁਛ ਤਾਂ ਸਾਫ਼ ਫਿਰ ਕਰਨਾ ਹੀ ਪੈਂਦਾ ਕਿਸੇ ਤਰੀਕੇ ਨਾਲ। ਫਿਰ ਮੈਂ ਲੱਕੜ ਦਾ ਖੁਰਚਣਾ ਲੈ ਕੇ ਉਹਦੇ ਉੱਪਰ ਕੱਪੜਾ ਲਗਾ ਕੇ ਉਹਦੇ ਨਾਲ ਸਾਫ਼ ਕਰਦੀ ਹੁੰਦੀ ਹਾਂ, ਅਤੇ ਫਿਰ ਇਸ ਤਰੀਕੇ ਨਾਲ ਇਹ ਸਾਫ਼ ਹੁੰਦਾ, ਹੱਥ ਨਹੀਂ ਜਾਂਦਾ ਇਹਦੇ ਨੀਚੇ, ਪਰ ਸਾਫ਼ ਹੋ ਜਾਂਦਾ ਕਿਵੇਂ ਨਾ ਕਿਵੇਂ ਕਰਕੇ। ਜਦੋਂ ਆਪਾਂ ਸਫਾਈ ਕਰਦੇ ਹਾਂ, ਹਰ ਇੱਕ ਜਗ੍ਹਾ ਆਪਣਾ ਹੱਥ ਨਹੀਂ ਜਾਂਦਾ ਹੁੰਦਾ, ਕਿਵੇਂ ਨਾ ਕਿਵੇਂ ਆਪਾਂ ਨੂੰ ਜੁਗਾੜ ਲਾਉਣੇ ਪੈਂਦੇ ਨੇ ਕੁਛ ਨਾ ਕੁਛ ਕਰਕੇ। ਸਫਾਈ ਤਾਂ ਯਾਨੀ ਕਿ ਸਫਾਈ ਤਾਂ ਕਰਨੀ ਹੀ ਪੈਂਦੀ ਆ, ਚਾਹੇ ਤੁਸੀਂ ਉਹ ਜੁਗਾੜ ਲਗਾ ਕੇ ਕਰ ਲਓ, ਚਾਹੇ ਸੌਖੇ ਤਰੀਕੇ ਨਾਲ ਕਰ ਲਓ, ਜਿਵੇਂ ਮਰਜ਼ੀ ਕਰ ਲਓ। ਅਤੇ ਹੁਣ ਧੋ ਰਹੀ ਸੀ ਵਾਸ਼ ਬੇਸਿਨ। ਗਰਮੀਆਂ 'ਚ ਇਹ ਵੀ ਜ਼ਰੂਰੀ ਹੋ ਗਿਆ ਡੇਲੀ ਵਾਸ਼ ਕਰਨਾ, ਡੇਲੀ ਵਾਸ਼ ਕਰਨਾ ਇਹ ਵੀ ਜ਼ਰੂਰੀ ਹੈ, ਇਹਨੂੰ ਵੀ ਛੱਡ ਨਹੀਂ ਸਕਦੇ ਹੈਗੇ।
ਬਹੁਤ ਜ਼ਿਆਦਾ ਡਸਟ ਵਾਲਾ ਮੌਸਮ ਆ, ਬਹੁਤ ਜ਼ਿਆਦਾ। ਬਾਕੀ ਹਵਾ ਜਿਹੜੀ ਚੱਲਦੀ ਹੈ ਨਾ, ਬਹੁਤ ਜ਼ਿਆਦਾ ਡਸਟ ਫੈਲਾਉਂਦੀ ਆ। ਇਹ ਏਰੀਆ ਵੀ ਕਰ ਦੂੰ ਕਲੀਨ। ਸਾਡੇ ਘਰ ਜਦੋਂ ਵੀ ਕੋਈ ਆਉਂਦਾ ਨਾ, ਹਮੇਸ਼ਾ ਹੀ ਕਹਿੰਦੇ ਤੁਹਾਡੀ ਟੈਪਸ ਬਹੁਤ ਚਮਕਦੀਆਂ, ਤੁਸੀਂ ਕੀ ਯੂਜ਼ ਕਰਦੇ ਹੋ ਟੈਪਸ ਲਈ, ਕਿਹੜਾ ਕਲੀਨਰ ਯੂਜ਼ ਕਰਦੇ ਹੋ, ਕਾਹਦੇ ਨਾਲ ਸਾਫ਼ ਕਰਦੇ ਹੋ ਟੈਪਸ? ਕਈਆਂ ਦੇ ਸਵਾਲ ਹੋ ਗਏ। ਦਵਿੰਦਰ ਕਹਿੰਦੇ ਨਾ ਆਪਣੀ ਟੂਟੀਆਂ ਨਜ਼ਰ ਲੱਗੂਗੀ ਪੱਕਾ, ਜਿਹੜਾ ਕੋਈ ਆਉਂਦਾ ਉਹੀ ਕਹਿੰਦਾ ਤੁਹਾਡੀ ਟੂਟੀਆਂ ਬਹੁਤ ਸਾਫ਼ ਨੇ। ਮੈਂ ਕੁਛ ਵੀ ਨਹੀਂ ਟੂਟੀਆਂ 'ਤੇ ਲਗਾਉਂਦੀ, ਕੋਈ ਕਲੀਨਰ ਨਹੀਂ, ਕੁਛ ਨਹੀਂ ਮੈਂ ਲਗਾਉਂਦੀ। ਹਾਂ, ਮੈਂ ਲਿਆਂਦਾ ਹੋਇਆ, ਪਰ ਮੈਂ ਉਹ ਬਹੁਤ ਬਹੁਤ ਰੇਅਰ ਲਗਾਉਂਦੀ ਹਾਂ, ਨਾ ਮਾਤਰ। ਅਤੇ ਬਾਕੀ ਬਸ ਮੇਰੀ ਇਹ ਆਦਤ ਆ ਵੀ ਜਦੋਂ ਕੰਮ ਕਿਚਨ ਦਾ ਹੋ ਜਾਂਦਾ ਕੰਪਲੀਟ, ਸਵੇਰੇ ਮੈਂ ਵਾਸ਼ ਬੇਸਿਨ ਕਿਚਨ ਦੀ ਯਾਨੀ ਕਿ ਸਿੰਕ ਸਾਫ਼ ਕਰ ਦਿੰਦੀ ਕਿਚਨ ਵਾਲੇ, ਅਤੇ ਉਦੋਂ ਮੈਂ ਟੈਪਸ ਗਿੱਲੀਆਂ ਨਹੀਂ ਰਹਿਣ ਦਿੰਦੀ, ਮੈਂ ਕੱਪੜਾ ਮਾਰ ਦਿੰਦੀ। ਰਾਤ ਨੂੰ ਸੌਣ ਲੱਗੇ ਵੀ ਮੈਂ ਕਿਚਨ ਦੀਆਂ ਟੈਪਸ 'ਤੇ ਕੱਪੜਾ ਮਾਰ ਕੇ ਪੈਂਦੀ ਹਾਂ, ਪਾਣੀ ਨਹੀਂ ਉੱਪਰ ਖੜ੍ਹਨ ਦਿੰਦੀ। ਜਦੋਂ ਆਪਾਂ ਟੈਪਸ 'ਤੇ ਪਾਣੀ ਖੜ੍ਹਨ ਦੇ ਦਿੰਦੇ ਹੈ ਨਾ, ਪਾਣੀ ਕਾਫੀ ਟਾਈਮ ਤੱਕ ਖੜ੍ਹਾ ਰਹਿੰਦਾ, ਫਿਰ ਦਾਗ ਪੈਂਦੇ ਨੇ ਪਾਣੀ ਦੇ। ਜੇ ਆਪਾਂ ਪਾਣੀ ਨਹੀਂ ਖੜ੍ਹਨ ਦੇਵਾਂਗੇ, ਫਿਰ ਦਾਗ ਨਹੀਂ ਪੈਣਗੇ। ਐਂ ਸਾਡੇ ਬਾਥਰੂਮ ਵਾਲੇ ਟੈਪਸ 'ਤੇ ਦਵਿੰਦਰ ਨਹਾਉਂਦੇ ਨੇ ਤਾਂ ਦਵਿੰਦਰ ਨੇ ਟੈਪ ਸਾਫ਼ ਕਰਨੀ ਆ, ਉਹਨਾਂ ਦੀ ਡਿਊਟੀ ਆ। ਮੈਂ ਨਹਾਉਣਾ, ਮੈਂ ਟੈਪ ਸਾਫ਼ ਕਰਨੀ ਆ। ਬੱਚਿਆਂ ਨੇ ਨਹਾਉਣਾ, ਬੱਚਿਆਂ ਨੇ ਟੈਪਸ 'ਤੇ ਸੁੱਕਾ ਕੱਪੜਾ ਮਾਰਨਾ ਮਾਰਨਾ। ਬਾਥਰੂਮ 'ਚ ਅਸੀਂ ਇੱਕ ਕੱਪੜਾ ਰੱਖਿਆ ਹੋਇਆ ਮਾਈਕਰੋਫਾਈਬਰ ਵਾਲਾ, ਤਾਂ ਉਹ ਟੈਪਸ 'ਤੇ ਮਾਰਨਾ ਮਾਰਨਾ। ਸਭ ਨੂੰ ਕਿਹਾ ਹੋਇਆ ਵੀ ਸਭ ਦੀ ਇੰਨੀ ਰਿਸਪੋਂਸੀਬਿਲਿਟੀ ਜ਼ਰੂਰ ਸਾਂਭਦੇ ਨੇ, ਕਿਉਂਕਿ ਕਿਹਾ ਹੋਇਆ ਦਵਿੰਦਰ ਨੇ ਵੀ ਇਹ ਬਹੁਤ ਮਹਿੰਗੀ ਚੀਜ਼ ਆ, ਰੋਜ਼ ਰੋਜ਼ ਪਟਾ ਪਟੂ ਕੇ ਲਵਾਈਆਂ ਨਹੀਂ ਜਾਂਦੀਆਂ ਅਤੇ ਗੰਦੀਆਂ ਤਾਂ ਬੁਰੀਆਂ ਲੱਗਦੀਆਂ ਨੇ, ਵੀ ਉਹ ਫਿਰ ਇੰਨੀ ਰਿਸਪੋਂਸੀਬਿਲਿਟੀ ਸਮਝਦੇ ਨੇ। ਦਵਿੰਦਰ ਨੂੰ ਵੀ ਆਦਤ ਪਾਤੀ, ਕਿਉਂਕਿ ਕੁਛ ਸੈਕਿੰਡਸ ਦਾ ਹੀ ਕੰਮ ਹੁੰਦਾ, ਕਿੰਨੇ 5 ਸੈਕਿੰਡ 10 ਸੈਕਿੰਡ ਲੱਗ ਜਾਣਗੇ ਵੱਧ ਤੋਂ ਵੱਧ ਕੱਪੜਾ ਮਾਰਨ 'ਤੇ ਟੈਪਸ 'ਤੇ। ਪਾਣੀ ਨਾ ਰੁਕਣ ਦਿਓ ਬਸ, ਆਪਾਂ ਪਾਣੀ ਰੁਕਣ ਦੇ ਦਿੰਦੇ ਉੱਥੇ ਆਪਣੀ ਟੈਪਸ ਖਰਾਬ ਹੋ ਜਾਂਦੀਆਂ ਨੇ। ਹੁਣ ਮੈਂ ਆ ਗਈ ਸੀ ਆਪਣੇ ਰੂਮ ਵਿੱਚ, ਆਪਣੇ ਰੂਮ ਦੀ ਕਰ ਰਹੀ ਸੀ ਡਸਟਿੰਗ। ਹੈਲਪਰ ਵੀ ਆ ਗਈ ਸੀ, ਝਾੜੂ ਪੋਚਾ ਕਰ ਰਹੀ ਸੀ, ਪਰ ਝਾੜੂ ਲਗਾ ਰਹੀ ਸੀ ਹਜੇ ਤਾਂ। ਅਤੇ ਸਾਡੇ ਰੂਮ 'ਚ ਉਹਨੇ ਆਉਣਾ ਸੀ, ਮੈਂ ਕਿਹਾ ਚਲ ਮੈਂ ਉਦੋਂ ਪਹਿਲਾਂ ਪਹਿਲਾਂ ਡਸਟਿੰਗ ਕਰਦਾ। ਡਸਟਿੰਗ ਰੂਮ ਦੀ ਹੋ ਗਈ, ਹੈਲਪਰ ਲਗਾ ਰਹੀ ਹੈ ਝਾੜੂ। ਅਤੇ ਚੇਅਰਸ ਵਗੈਰਾ ਮੈਂ ਉੱਪਰ ਰੱਖ ਦਿੰਦੀ ਹੁੰਦੀ ਇਹਦੇ ਆਉਣ ਤੋਂ ਪਹਿਲਾਂ। ਬਾਥਰੂਮ ਵਾਲਾ ਜਿਹੜਾ ਮੈਟ ਆ ਧੁੱਪੇ ਪਾ ਦਿੰਦੀ ਹਾਂ। ਕੋਈ ਸਲੀਪਰਸ ਦਾ ਪੇਅਰ ਪਿਆ, ਕੋਈ ਚੱਪਲ, ਸ਼ੂ ਕੁਛ ਵੀ ਪਏ ਨੇ ਫਲੋਰ 'ਤੇ, ਉਹ ਚੱਕ ਕੇ ਸ਼ੂ ਰੈਕ 'ਚ ਰੱਖ ਦਿੰਦੀ ਹਾਂ। ਫਲੋਰ ਨੀਚੋਂ ਸਾਰਾ ਖਾਲੀ ਕਰ ਦਿੰਦੀ ਹਾਂ। ਚੇਅਰਸ ਵੀ ਬੈੱਡ 'ਤੇ ਰੱਖ ਦਿੰਦੀ ਵੀ ਚਲੋ ਝਾੜੂ ਅੱਛੀ ਤਰ੍ਹਾਂ ਲੱਗ ਜੂ, ਪੋਚਾ ਲੱਗ ਜੂ, ਫਿਰ ਉਸ ਤੋਂ ਬਾਅਦ ਨੀਚੇ ਉਤਾਰ ਕੇ ਰੱਖ ਦਾਂਗੇ। ਯਾਨੀ ਕੋਸ਼ਿਸ਼ ਹੁੰਦੀ ਨੀਚੋਂ ਫਲੋਰ ਜਿੰਨਾ ਖਾਲੀ ਹੋ ਸਕੇ ਉਨਾ ਇਹਨੂੰ ਖਾਲੀ ਕਰਕੇ ਦੇ ਦਿੰਦੇ ਹੈਗੇ ਵਾਪਸ। ਫਿਰ ਤੁਸੀਂ ਅੱਛੀ ਤਰ੍ਹਾਂ ਨੀਚੇ ਚੇਅਰਸ ਲਗਾਓ, ਮੈਟ ਝਾੜ ਕੇ ਰੱਖੋ ਨਾ। ਚਲੋ ਬਹਾਨੇ ਨਾਲ ਇਹ ਹੁੰਦਾ ਕਿ ਮੈਟ ਧੁੱਪੇ ਪੈ ਜਾਂਦੇ ਨੇ, ਸਾਫ਼ ਸਫਾਈ ਵੀ ਉਹਨਾਂ ਦੀ ਹੋ ਜਾਂਦੀ ਆ। ਅਤੇ ਹੁਣ ਮੈਂ ਕਰਨਾ ਸੀ ਆਪਣਾ ਬ੍ਰੇਕਫਾਸਟ। ਬ੍ਰੇਕਫਾਸਟ ਵਿੱਚ ਅੱਜ ਮੈਂ ਬਣਾਇਆ ਸੀ ਦਲੀਆ। ਉੱਪਰ ਪਾ ਰਹੀ ਹਾਂ ਮੈਂ ਸ਼ੱਕਰ, ਸ਼ੱਕਰ ਪਾ ਕੇ ਲਿਆਉਂਦੀ ਹਾਂ। ਦਲੀਏ ਦਾ ਟੇਸਟ ਸ਼ੱਕਰ ਨਾਲ ਹੀ ਬਣਿਆ ਹੋਇਆ, ਇਹਦੇ ਨਾਲ ਹੀ ਅੱਛੇ ਲੱਗਦੇ ਆ। ਅਤੇ ਹੁਣ ਆ ਜਾਣਾ ਸ਼ਾਮ ਵਾਲੇ ਟਾਈਮ 'ਤੇ, ਇਸੇ ਜਿੱਥੋਂ ਵੀਡੀਓ ਸ਼ੁਰੂ ਕਰੀ ਸੋ ਉਹ ਵਾਲਾ ਟਾਈਮ। ਅਤੇ ਸਬਜ਼ੀ ਮੈਂ ਬਣਾ ਰਹੀ ਸੀ ਕੱਦੂ ਦੀ, ਕੱਟ ਲਈ ਸੀ। ਮੈਂ ਕਿਹਾ ਸਬਜ਼ੀ ਬਣਾਈ ਦੇਵਾਂ, ਫਿਰ ਮੈਂ ਗੁਰਦੁਆਰੇ ਆਉਂਗੀ, ਉਦੋਂ ਪਹਿਲਾਂ ਬਣਾਈ ਦੇਵਾਂ। ਕਦੇ ਕਦੇ ਐਂ ਹੁੰਦਾ ਵੀ ਚਲੋ ਆ ਕੇ ਬਣਾ ਲਾਂਗੇ, ਫਿਰ ਅੱਜ ਮੈਨੂੰ ਲੱਗਿਆ ਜਦੋਂ ਬਣਾਉਣੀ ਬਣਾਉਣੀ, ਚਲੋ ਮੈਂ ਆਪਣੀ ਡਿਊਟੀ ਖਤਮ ਕਰਾਂ, ਬਣਾਈ ਜਾਂਦੀ ਹਾਂ ਨਾ। ਅਤੇ ਇੱਕ ਸਾਈਡ 'ਤੇ ਮੈਂ ਰੱਖਿਆ ਹੋਇਆ ਸੀ ਘਿਓ ਗਰਮ ਕਰਨਾ, ਘਿਓ ਬਣ ਜੂਗਾ ਤਾਂ ਫਿਰ ਇਹਨੂੰ ਡੱਬੇ ਵਿੱਚ ਤਿਆਰ ਦਾਂਗੇ। ਘਿਓ ਮੈਂ ਪਹਿਲੇ ਹੀ ਬਣਨਾ ਰੱਖਤਾ ਸੀ, ਜਦੋਂ ਮੈਂ ਸਬਜ਼ੀ ਕੱਟਣ ਬੈਠੀ ਸੀ ਤਾਂ ਉਦੋਂ ਮੈਂ ਗਰਮ ਕਰਨਾ ਰੱਖਤਾ ਸੀਗਾ। ਸਬਜ਼ੀ ਬਣਦੇ ਬਣਦੇ ਘਿਓ ਬਣ ਜੂਗਾ, ਇਹਨੂੰ ਡੱਬੇ 'ਚ ਨਿਤਾਰ ਦਾਂਗੇ। ਫਰਿੱਜ ਵੀ ਖਾਲੀ ਹੋਊਗਾ ਅਤੇ ਘਿਓ ਵੀ ਟਾਈਮ ਸਿਰ ਡੱਬੇ ਵਿੱਚ ਆਪਾਂ ਰੀਫਿਲ ਕਰ ਦਾਂਗੇ, ਪਿਆ ਖੱਟਾ ਨਹੀਂ ਹੋਊ, ਖਰਾਬ ਨਹੀਂ ਹੋਣੀ। ਤਾਂ ਫਰਿੱਜ ਭਰਿਆ ਰਹਿੰਦਾ ਭਾਂਡਿਆਂ ਨਾਲ, ਫਰਿੱਜ 'ਚੋਂ ਵੀ ਸਪੇਸ ਬਣ ਜਾਂਦੀ। ਨਾਲ ਦੀ ਨਾਲ ਆਪਾਂ ਕੋਈ ਭਾਂਡਾ ਫਰਿੱਜ 'ਚੋਂ ਕੱਢ ਦਈਏ ਜਾਂ ਕੋਈ ਚੀਜ਼ ਕੱਢਣ ਵਾਲੀ ਹੈ, ਯੂਜ਼ ਕਰਨ ਵਾਲੀ, ਉਹਨੂੰ ਕਰ ਲਈਏ, ਤਾਂ ਫਰਿੱਜ 'ਚ ਵੀ ਜਗ੍ਹਾ ਬਣੀ ਰਹਿੰਦੀ ਆ। ਕਿਉਂਕਿ ਡੇਲੀ ਦਾ ਡੇਲੀ ਆਏਂ ਹੁੰਦਾ ਗਾ, ਬਚਿਆ ਖਾਣਾ, ਕੋਈ ਆਟਾ, ਸਬਜ਼ੀ, ਦੁੱਧ, ਦਹੀਂ ਫਰਿੱਜ ਵਿੱਚ ਰੱਖਣਾ ਹੁੰਦਾ ਹੈ ਨਾ। ਜੇ ਆਪਾਂ ਪਹਿਲਾਂ ਵਾਲੀਆਂ ਚੀਜ਼ਾਂ ਪਈਆਂ ਕੱਢਾਂਗੇ, ਧਿਆਨ ਦੇਵਾਂਗੇ, ਤਾਂ ਉਹਨਾਂ ਚੀਜ਼ਾਂ ਲਈ ਜਗ੍ਹਾ ਬਣਾ ਪਾਵਾਂਗੇ। ਅਤੇ ਮੈਂ ਲੱਗ ਗਈ ਸੀ ਕੱਦੂ ਦੀ ਸਬਜ਼ੀ ਬਣਾਉਣ ਅਤੇ ਇੱਕ ਸਾਈਡ 'ਤੇ ਘਿਓ ਰੱਖਿਆ ਸੀ ਗਰਮ ਕਰਨਾ। ਇਸ ਤਰ੍ਹਾਂ ਕੁਛ ਇਹ ਸ਼ਾਮ ਦੇ ਕੰਮ ਹੁੰਦਾ। ਘਿਓ ਤਾਂ ਫਰਿੱਜ ਵਿੱਚ ਪਈ ਨੂੰ ਮੱਖਣਾ I think so 2 ਦਿਨ, ਪਤਾ ਨਹੀਂ 3 ਦਿਨ ਹੋ ਗਏ ਸੀ, ਪਰ ਮੇਰਾ ਟਾਈਮ ਨਹੀਂ ਲੱਗ ਰਿਹਾ ਸੀਗਾ। ਪਰ ਅੱਜ ਮੈਂ ਸੋਚਿਆ, ਅੱਜ ਸਵੇਰੇ ਵੀ ਮੈਨੂੰ ਯਾਦ ਸੀ, ਫਿਰ ਮੈਂ ਕਿਹਾ ਚਲੋ ਸ਼ਾਮ ਨੂੰ ਕਰੂੰ, ਸਵੇਰੇ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਨੇ, ਵੀ ਚਲੋ ਸ਼ਾਮ ਨੂੰ ਹੀ ਕਰੂੰ। ਫਿਰ ਜਦੋਂ ਵੀ ਮੈਂ ਘਿਓ ਗਰਮ ਕਰਨਾ ਹੁੰਦਾ, ਜਦੋਂ ਵੀ ਮੈਂ ਕਿਚਨ 'ਚ ਸਬਜ਼ੀ ਬਣਾਉਣੀ ਹੈ, ਕੋਈ ਵੀ ਕੰਮ ਕਰਦੀ ਹਾਂ, ਉਦੋਂ ਮੈਂ ਸਾਈਡ 'ਤੇ ਰੱਖ ਦਿੰਦੀ ਹੁੰਦੀ ਹਾਂ ਵੀ ਚਲੋ ਆਪਣੇ ਕੰਮ ਕਰਦੇ ਕਰਦੇ ਕਿਚਨ 'ਚ ਆਪਾਂ ਪ੍ਰੈਜ਼ੈਂਟ ਹੋਈ, ਜਦੋਂ ਘਿਓ ਬਣਦਾ ਹੋਵੇ ਤਾਂ ਠੀਕ ਰਹਿੰਦਾ। ਦੁੱਧ ਉਬਾਲਣਾ, ਘਿਓ ਗਰਮ ਕਰਨਾ, ਵੀ ਆਪਣਾ ਕਿਚਨ 'ਚ ਹੋਣਾ ਲਾਜ਼ਮੀ ਹੈ। ਫਿਰ ਆਪਣੀ ਉਹ ਚੀਜ਼ 'ਤੇ ਨਿਗਾਹ ਰਹਿੰਦੀ ਹੈ। ਟਾਈਮ ਸਿਰ ਆਪਾਂ ਗੈਸ ਬੰਦ ਕਰ ਦਾਂਗੇ ਜਦੋਂ ਉਹ ਬਣ ਜਾਂਦਾ ਹੈ ਨਾ, ਕੋਈ ਦੁੱਧ ਉਬਲ ਗਿਆ, ਗੈਸ ਸਾਰਾ ਆਪਣਾ ਗੰਦਾ ਹੋ ਜਾਂਦਾ, ਕੰਮ ਬਚ ਜਾਂਦਾ।
ਟਾਈਮ ਹੋ ਰਿਹਾ ਹੁਣ 7 ਵਜੇ ਦਾ ਸ਼ਾਮ ਦਾ। ਮੈਂ ਵਾਕ ਕਰਕੇ ਹਟੀ ਹਾਂ ਤੇ ਮੈਂ ਅੱਜ ਕਰਨੀ ਸੀ ਕਿਚਨ ਕਲੀਨ। ਰੇਤਾ ਮਿੱਟੀ ਆਈ ਹੈ, ਡਸਟ ਹੈ ਤੇ ਹੋਰ ਤਾਂ ਕੁਛ ਨਹੀਂ ਸਾਫ਼ ਕਰਨਾ, ਬਸ ਇੱਕ ਕੱਪੜਾ ਮਾਰਨਾ। ਤੇ ਪਰ ਮੇਰਾ ਟਾਈਮ ਨਹੀਂ ਲੱਗਿਆ, ਫਿਰ ਮੈਨੂੰ ਆਪਣੀ ਵਾਕ ਪਹਿਲਾਂ ਜ਼ਰੂਰੀ ਹੋ ਗਈ ਵੀ ਵਾਕ ਪਹਿਲਾਂ ਕਰ ਲਾਂ, ਇਹ ਤਾਂ ਫੇਰ ਵੀ ਕਰ ਲੂੰਗੀ। ਫਿਰ ਹੁਣ ਮੈਂ ਕਿਹਾ ਅੰਦਰ ਜਾਣ ਤੋਂ ਪਹਿਲਾਂ ਮੈਂ ਇੱਕ ਵਾਰ ਇਹਨੂੰ ਵਾਈਪ ਕਰ ਹੀ ਦੇਵਾਂ, 5 ਮਿੰਟ ਲੱਗਣਗੇ, ਵੱਧ ਤੋਂ ਵੱਧ 10 ਮਿੰਟ ਲੱਗਣਗੇ। ਵੀ ਫਿਰ ਸਵੇਰੇ ਮੈਂ ਤੋਂ ਫੇਰ ਨਹੀਂ ਹੋਣੀ, ਕਿਉਂਕਿ ਸਵੇਰੇ ਅੰਦਰਲੇ ਕੰਮ ਹੀ ਇੰਨੇ ਹੋ ਜਾਂਦੇ ਨੇ, ਫਿਰ ਐਂ ਲੱਗਦਾ ਵੀ ਚੱਲ ਇਹ ਕੋਈ ਜ਼ਰੂਰੀ ਨਹੀਂ, ਫੇਰ ਹੋ ਜੂ, ਹੈ ਨਾ, ਵੀ ਆਪਾਂ ਕਿਹੜਾ ਕਿਚਨ ਯੂਜ਼ ਕਰਨੀ ਹੈ। ਤੇ ਹੁਣ ਮੈਂ ਜਾਂਦੀ ਜਾਂਦੀ ਮੈਂ ਕਿਹਾ ਚਲੋ ਵਾਈਪ ਮਾਰ ਹੀ ਦਿੰਦੀ ਹਾਂ। ਸਬਜ਼ੀ ਬਣੀ ਤੀ ਅੰਦਰ, ਆਟਾ ਗੁੰਨਣਾ, ਮੈਂ ਆਪਣਾ ਡਿਨਰ ਕਰਨਾ। ਸਬਜ਼ੀ ਕੱਦੂ ਦੀ ਬਣਾਈ ਹੈ ਦੁੱਧ ਵਾਲੀ। ਬਹੁਤ ਜ਼ਿਆਦਾ ਡਸਟ, ਬਹੁਤ ਜ਼ਿਆਦਾ ਡਸਟ ਆਉਂਦੀ ਆ। ਦੋ ਵਾਰ ਕੱਪੜਾ ਮਾਰੂੰਗੀ, ਐਂ ਪਤਾ ਗਰਮੀਆਂ 'ਚ ਕਈ ਵਾਰ ਤਿੰਨ ਵਾਰ ਵੀ ਮਾਰਨਾ ਪੈ ਜੇ। ਕਈ ਵਾਰ ਲੱਗਦਾ ਨਾ ਵੀ ਚਲੋ ਵੀ ਕਿਹੜਾ ਯੂਜ਼ ਕਰਨੀ ਆ, ਰਹਿਣ ਦੋ, ਡਸਟ ਤਾਂ ਆਊਗੀ, ਅੱਜ ਕੱਪੜਾ ਮਾਰਦਾ, ਕੱਲ੍ਹ ਨੂੰ ਫੇਰ ਮਿੱਟੀ ਪੈ ਜਾਣੀ ਆ। ਪਰ ਫਿਰ ਅੱਜ ਆਪਦੀ ਲਾਈਕ ਆਪਦੇ ਘਰ ਆਪਦਾ ਐਂ ਵੀ ਛੱਡਿਆ ਨਹੀਂ ਜਾਂਦਾ ਕੋਈ ਵੀ ਖੂੰਜਾ ਵੀ ਰਹਿਣ ਦੋ, ਨਾ ਸਾਫ਼ ਕਰੋ, ਫੇਰ ਉਹਨੇ ਉਵੇਂ ਹੋ ਜਾਣਾ। ਆਪਾਂ ਵੀ ਤਾਂ ਰੋਜ਼ ਰੋਟੀ ਖਾਂਦੇ, ਭੁੱਖ ਫੇਰ ਲੱਗੀ ਹੁੰਦੀ ਹੈ ਨਾ, ਉਹਨੇ ਵੀ ਰੋਜ਼ ਹਨਾ ਛੱਡ ਨਹੀਂ ਹੁੰਦਾ ਐਂ ਦੇਖ ਕੇ ਗੰਦੇ ਚੀਜ਼, ਕੋਈ ਵੀ ਗੰਦਾ ਏਰੀਆ ਵੀ ਰਹਿਣ ਦੋ, ਐਂ ਛੱਡ ਨਹੀਂ ਹੁੰਦਾ। ਕਿਉਂਕਿ ਹੁਣ ਕਰ ਦੂੰ 5-10 ਮਿੰਟ 'ਚ ਹੋ ਜਾਊਗਾ, ਜੇ ਨਾ ਕਰੂੰਗੀ 5-4 ਦਿਨ ਹੋਰ ਲੰਘਾ ਕੇ ਕਰੂੰਗੀ, ਫਿਰ ਮੈਨੂੰ ਜ਼ਿਆਦਾ ਟਾਈਮ ਲੱਗੂ, ਜ਼ਿਆਦਾ ਮਿਹਨਤ ਕਰਨੀ ਪਊਗੀ। ਹੁਣ ਥੋੜ੍ਹੇ ਜਿਹੀ ਮਿਹਨਤ ਨਾਲ ਸਾਫ਼ ਹੋ ਜਾਊਗਾ।
ਲੋ ਜੀ, ਕਿਚਨ ਹੋ ਗਈ ਕਲੀਨ। ਟਾਈਮ ਨਹੀਂ ਓਨਾ ਲੱਗਦਾ ਸਾਫ਼ ਕਰਨ ਨੂੰ ਜਿੰਨੀ ਆਪਾਂ ਨੂੰ ਘੋਲ ਹੋ ਜਾਂਦੀ ਆ। ਬਹੁਤ ਜ਼ਿਆਦਾ ਪਹਿਲਾਂ ਮਿੱਟੀ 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 ਹੋਈ ਪਈ ਸੀ। ਇੱਧਰ ਪਏ ਨੇ ਪਿਆਜ਼ ਟੋਕਰੀ ਵਿੱਚ, ਇਹ 'ਚ ਵੀ ਪਿਆਜ਼ ਨੇ, ਇਹ 'ਚ ਲਸਣ ਪਈ ਹੈ। ਹੈ ਤਾਂ ਇਹ ਲਸਣ ਨਵੀਂ ਆ, ਲਸਣ ਪਈ ਇਹਦੇ ਵਿੱਚ। ਤੇ ਇੱਧਰ ਪਿਆ ਤੇਲ, ਸਰ੍ਹੋਂ ਦੇ ਤੇਲ ਦੀ ਘਾਣੀ ਕਢਾਈ ਸੀ। ਇਹ ਹਲੇ ਨਿੱਤਰੂਗਾ, ਨਿੱਤਰ ਕੇ ਫਿਰ ਦੂਜੀਆਂ ਬੋਟਲਸ 'ਚ ਹੋਰ 'ਚ ਰਿਫਿਲ ਕਰ ਲਾਂਗੇ। ਤੇ ਸਿੰਕਸ ਵੀ ਮੈਂ ਵਾਸ਼ ਨਹੀਂ ਕੀਤੇ, ਵਾਈਪ ਕੀਤੇ ਨੇ, ਕਿਉਂਕਿ ਇੰਨਾ ਟਾਈਮ ਨਹੀਂ ਸੀ, ਹੁਣ ਮੈਂ ਜਲਦੀ ਵੀ ਸੀ। ਵਾਈਪ ਕਰਕੇ ਵੀ ਵਧੀਆ ਹੋ ਗਈ, ਕਿਉਂਕਿ ਉਰੇ ਕਿਹੜਾ ਅਸੀਂ ਭਾਂਡੇ ਧੋਣੇ ਵੀ ਸਾਬਣ ਨਾਲ ਪਾਣੀ ਡੁੱਲਦਾ। ਕੱਪੜੇ ਨਾਲ ਵਾਈਪ ਕਰਕੇ ਵੀ ਬਹੁਤ ਵਧੀਆ ਹੋ ਗਏ। ਕਈ ਵਾਰ ਮੈਂ ਗਿੱਲੇ ਕੱਪੜੇ ਹੀ ਮਾਰ ਜਾਂਦੀ, ਧੋਂਦੀ ਨਹੀਂ, ਤੇ ਕਈ ਵਾਰ ਧੋ ਵੀ ਦਿੰਦੀ ਹਾਂ। ਤੇ ਹੁਣ ਮੈਂ ਚੱਲਦੀ ਹਾਂ ਅੰਦਰ, ਆਟਾ ਗੁੰਨਦੀ ਹਾਂ, ਆਪਦਾ ਡਿਨਰ ਕਰਦੀ ਹਾਂ।
ਲੋ ਜੀ, ਹੁਣ ਆਪਾਂ ਕਰ ਲਿਆ ਆਪਣਾ ਡਿਨਰ। ਟਾਈਮ ਵੀ ਜ਼ਿਆਦਾ ਹੋ ਗਿਆ, 7:30 ਵਾਂਗੂ ਹੋ ਗਿਆ ਅੱਜ ਟਾਈਮ। ਸਬਜ਼ੀ ਤੇ ਕੱਲਾ ਟਮਾਟਰ ਲਿਆ ਸੈਲਡ 'ਚ, ਖੀਰਾ ਮੈਨੂੰ ਵਧੀਆ ਨਹੀਂ ਲੱਗਿਆ ਹੈਗਾ, ਜ਼ਿਆਦਾ ਪੁਰਾਣਾ ਜਿਹਾ ਹੋ ਗਿਆ ਪਿਆ, ਮੈਨੂੰ ਉਹ ਅੱਛਾ ਲੱਗਦਾ, ਤਾਜ਼ਾ ਤਾਜ਼ਾ ਜਿਹਾ ਵਧੀਆ ਲੱਗਦਾ। ਤੇ ਸਬਜ਼ੀ ਦੁੱਧ ਵਾਲੀ ਆ, ਥੋੜ੍ਹੀ ਜਿਹੀ ਮੈਂ ਬਿਨਾਂ ਦੁੱਧ ਤੋਂ ਇਹਦੇ ਵਿੱਚ ਮਿਕਸ ਕਰੀ ਆ। ਕੱਦੂ ਮੈਂ ਬਹੁਤ ਖਾਧਾ weight loss ਵਿੱਚ, ਬਹੁਤ ਜ਼ਿਆਦਾ ਖਾਧਾ, ਪਰ ਬਿਨਾਂ ਦੁੱਧ ਤੋਂ ਖਾਧਾ। ਕੱਦੂ ਸਵਾਦ ਵੀ ਲੱਗਦਾ ਸੀਗਾ। ਮੈਂ ਕੁੱਕਰ ਵਿੱਚ ਕੱਦੂ ਪਾ ਕੇ ਵਿੱਚ ਹੀ ਮੈਂ ਪਿਆਜ਼, ਲਸਣ, ਟਮਾਟਰ ਵਿੱਚ ਹੀ ਸਿੱਟ ਦਿੰਦੀ ਸੀ, ਲੂਣ ਮਿਰਚ ਪਾ ਦਿੰਦੀ ਸੀ ਕੁੱਕਰ ਵਿੱਚ, ਤੇ ਕੁੱਕਰ ਕਰ ਦਿੰਦੀ ਸੀ ਬੰਦ, ਵੇਸਲਾ ਲਵਾਉਂਦੀ ਸੀ। ਉਸ ਤੋਂ ਬਾਅਦ ਘੋਟ ਕੇ ਉਹਨੂੰ ਮੈਸ਼ ਕਰਕੇ ਖਾ ਲੈਂਦੀ ਸੀ ਬਸ, ਬਿਨ ਤੜਕੇ ਤੋਂ, ਬਿਨਾਂ ਦੁੱਧ ਮਲਾਈ ਤੋਂ। ਕੱਦੂ ਸਵਾਦ ਲੱਗਦਾ ਸੀ ਉਵੇਂ, ਜਿਵੇਂ ਬਿਨ ਤੜਕੇ ਤੋਂ ਵੀ ਸਵਾਦ ਲੱਗਦਾ। ਤੁਸੀਂ ਵਿੱਚ ਹੀ ਪਿਆਜ਼ ਪਾ ਦਿਓ ਕੱਚਾ, ਉਹ ਵੀ ਟੇਸਟੀ ਲੱਗਦਾ। ਤੇ ਕਰ ਲਈ ਹੁਣ ਆਪਣਾ ਡਿਨਰ।